ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਕਾਫੀ ਦਿਨਾਂ ਦਾ ਮੈਂ ਸੋਚੀ ਜਾਂਦਾ ਸੀ ਵੀ ਆਪਾਂ ਜਾਵਾਂਗੇ fish farm ਤੇ ਗੇੜਾ ਮਾਰਨ, ਤੇ ਅੱਜ ਆਏ ਆ। ਤੇ ਮੈਨੂੰ ਲੱਗਦਾ ਨਹੀਂ ਕੋਈ ਇੱਥੇ ਹੈਗਾ, ਫਿਰ ਵੀ ਦੇਖਦੇ ਆ, ਨਾਲੇ ਤੁਹਾਨੂੰ ਦਿਖਾਉਣੇ ਆ। ਆ ਜਾਓ ਕਰਾਂ। ਹੋਰ ਗੱਲਾਂ ਦੀ ਗੱਲਾਂ, ਤੁਸੀਂ ਨਜ਼ਾਰਾ ਦੇਖੋ ਯਾਰ ਹਨਾ, ਕਿੱਡਾ ਖੂਬਸੂਰਤ ਨਜ਼ਾਰਾ ਹੈ। ਐਂ ਲੱਗਦਾ ਕੋਈ ਦਰਿਆ ਹੁੰਦਾ। ਪਰ ਉਹੀ ਗੱਲ ਆ, ਮੈਂ ਜਿੰਨੇ ਵਾਰੀ ਵੀ ਆਇਆ, ਮੈਨੂੰ ਲੱਗਦਾ ਇੱਕ ਵਾਰੀ ਬਾਈ ਵਰਗੇ ਮਿਲੇ ਸੀ ਜਦੋਂ ਕੰਮ ਸਟਾਰਟ ਕਰੀ ਜਾਂਦੇ ਸੀ, ਤੇ ਹੁਣ ਵੀ ਬੰਦ ਹੈ, ਤੇ ਕੋਈ ਬੰਦਾ ਵੀ ਹੈ ਨਹੀਂ। ਤੇ ਨਹੀਂ ਬਾਈ ਵਰਗਾ ਤਾਂ ਆਪਾਂ ਜਾਣਕਾਰੀ ਲੈਣੀ ਸੀ ਵੀ ਕੀ ਮਾਹੌਲ ਹੈ, ਕੰਮ ਕੁਮ ਕਿਵੇਂ ਚੱਲ ਰਿਹਾ। ਪਰ ਜਿਵੇਂ ਪਾਣੀ ਚੱਲੀ ਜਾਂਦਾ, ਪਰਮਾਤਮਾ ਮਿਹਰ ਕਰੇ ਕੰਮ ਵੀ ਵਧੀਆ ਚੱਲਦਾ ਹੋਣਾ। ਆਏ ਸਾਲ ਆਪਣੇ ਕਿਸਾਨ ਕੋਈ ਨਵਾਂ ਨਵਾਂ ਐਕਸਪੈਰੀਮੈਂਟ ਕਰਦੇ ਆ, ਤੇ ਉਹਨਾਂ ਵਿੱਚ ਬਹੁਤ ਕਾਮਯਾਬ ਵੀ ਹੋ ਜਾਂਦੇ ਜਿਹੜੇ ਲੱਗੇ ਰਹਿੰਦੇ ਆ, ਤੇ ਕੁਛ ਮਤਲਬ ਛੇਤੀ ਹਾਰ ਮੰਨ ਜਾਂਦੇ ਆ। ਤੇ ਕਈ ਵਾਰੀ ਹੁੰਦਾ ਵੀ ਆਪਾਂ ਜਦੋਂ ਹਾਰ ਮੰਨਦੇ ਹੋਗੇ ਉਹਦੀ ਕਾਮਯਾਬ ਹੋਣਾ ਹੁੰਦਾ। ਤੇ ਬੰਦੇ ਨੂੰ ਟਰਾਈ ਕਰਦੇ ਰਹਿਣਾ ਚਾਹੀਦਾ ਕੁਛ ਨਵਾਂ ਐਕਸਪੈਰੀਮੈਂਟ। ਇਹ ਦੇਖ ਲਓ, 10 ਕਿੱਲੇ ਇੱਧਰ ਹੈ ਤੇ 10 ਉੱਧਰ ਹੈ, ਤੇ ਪਰਾਂ ਹੈਗੀ ਨਰਸਰੀ। ਵਧੀਆ ਬਣਿਆ ਹੋਇਆ ਪੂਰਾ, ਪਾਣੀ ਪੂਣੀ ਚੱਲ ਰਿਹਾ। ਹੁਣ ਲੱਗਦਾ ਸਹੀ ਵੀ ਠੰਡ ਆ ਗਈ ਹੁੰਦੀ ਹੈ, ਕਿਉਂਕਿ ਮੌਸਮ ਦੇਖੋ ਤੁਸੀਂ ਲੀਲਾ ਲੀਲਾ। ਵਾਹ ਜੀ ਵਾਹ, ਧੁੱਪ ਵੀ ਚੰਗੀ ਲੱਗਣ ਲੱਗ ਗਈ, ਠੰਡੀ ਠੰਡੀ ਹਵਾ ਜਾਂਦੀ ਹੈ ਸੀਨਾ ਚੀਰਦੀ। ਤੇ ਜੇ ਹਵਾ ਦੀ ਡਿਸਟਰਬੈਂਸ ਆਵੇ ਤਾਂ ਉਹਦੇ ਲਈ ਮਾਫੀ ਮੰਗਦਾ ਮੈਂ। ਤੇ ਬਾਕੀ ਆਹ ਦੇਖੋ, ਤੁਹਾਨੂੰ ਦੀਦੀਆਂ ਲਾਏ ਵੇ ਧਾਗੇ ਜੇ ਦਿਖਦੇ ਆ ਦੂਰ ਦੂਰ ਤਾਈਂ, ਇੱਥੇ ਨਜ਼ਰ ਆਉਣਗੇ ਤੁਹਾਨੂੰ। ਆਹ ਦੇਖੋ, ਵੈਸੇ ਤਾਂ ਲਾਉਂਦੇ ਤੇ ਪੰਛੀਆਂ ਤੋਂ ਵੀ, ਮਤਲਬ ਜਿਹੜੀਆਂ ਮੱਛੀਆਂ ਨੂੰ ਚੱਕ ਕੇ ਨਾ ਲੈ ਜਾਣ। ਅੱਛਾ, ਮੱਛੀ ਇੱਕ ਇਹੋ ਜਿਹੀ ਚੀਜ਼ ਜਿਹੜੀ ਗਿਣੀ ਨਹੀਂ ਜਾ ਸਕਦੀ। ਇਹ ਨਾ ਆਪਣੇ ਹੈਗੇ ਆ ਦੋਸਤ ਬਾਈ ਰਾਜਾ ਮਹਾਰਾਜ ਤੋਂ Fishfarm ਵਾਲੇ, ਜਿਨ੍ਹਾਂ ਤੁਸੀਂ ਇੰਸਟਾਗ੍ਰਾਮ ਅਕਾਊਂਟ ਵੀ ਦੇਖਿਆ ਹੋਣਾ ਸਿੱਧੂ Farm ਹਾਊਸ ਦੇ ਨਾਂ ਤੇ। ਬੜਾ ਤਕੜਾ ਉਹਨਾਂ ਨੇ ਘਰ ਪਾਇਆ, ਬੜੇ ਮਿਹਨਤੀ ਬੰਦੇ ਆ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਉਹਨਾਂ ਨੇ 1998 'ਚ ਕੰਮ ਸ਼ੁਰੂ ਕਰਿਆ ਸੀ ਤੇ 2000 'ਚ ਕਾਮਯਾਬ ਹੋ ਗਏ ਸੀ ਮੱਛੀ ਦਾ। ਤੇ ਉਦੋਂ ਨਾਲ ਉਹਨਾਂ ਨੇ ਜਿਵੇਂ ਆਹ ਕੋਠੇ ਪਾਏ ਹੋਏ ਆ, ਇਹਦੇ ਚੱਲ ਹਜੇ ਜ਼ਿਆਦਾ ਉਹਨਾਂ ਨੇ ਇੱਕ ਕੋਠਾ ਪਾਇਆ ਛੋਟਾ ਜਿਹਾ, ਜਿਵੇਂ ਆਪਾਂ ਖੇਤ ਮੋਟਰ ਤੇ ਪਾ ਲੈਂਦੇ ਹੁੰਦੇ ਆ, ਹਜੇ ਵੀ ਉਹਨਾਂ ਨੇ ਰੱਖਿਆ ਸਾਂਭ ਕੇ। ਤੇ 2000 'ਚੋਂ ਕਾਮਯਾਬ ਹੋ ਗਏ ਸੀ 2 ਸਾਲਾਂ ਬਾਅਦ। ਫਿਰ ਉਹਨਾਂ ਨੇ ਮਤਲਬ ਇਹ ਕੋਠਾ ਰੱਖਿਆ ਹੀ, ਨਾਲ ਇਹਦੇ ਮਤਲਬ 3 ਕਮਰੇ ਪਾ ਲਏ, ਇੱਕ ਬਣਾ ਲਈ ਰਸੋਈ, ਇੱਕ ਆਉਣ ਜਾਣ ਵਾਲਿਆਂ ਨੂੰ ਗੈਸਟ ਰੂਮ ਜਿਹਾ, ਤੇ ਇੱਕ ਬਾਥਰੂਮ ਨਾਲ। ਵਧੀਆ ਪੂਰੇ ਟੌਪ ਦਾ ਬਣਾਇਆ, ਜਿਵੇਂ ਆਪਾਂ ਘਰੇ ਬਣਾਉਂਦੇ ਨੇ, ਪੂਰਾ ਵਧੀਆ। ਤੇ ਫਿਰ ਹੌਲੀ ਹੌਲੀ ਕੰਮ ਵੱਧਦਾ ਗਿਆ ਬਈ। ਤੇ ਅੱਜ ਤੁਸੀਂ ਉਹਨਾਂ ਦੀ ਹਵੇਲੀ ਦੇਖ ਸਕਦੇ ਹੋ, ਪੂਲ ਪਾਲ ਬਣਿਆ ਹੋਇਆ, ਬਹੁਤ ਕਿੱਲਿਆਂ 'ਚ ਪਾਰਕ ਹੈ, ਬੜਾ ਜ਼ਬਰਦਸਤ। ਤੇ ਬੜੇ ਨਾਮੀ ਸਿੰਗਰ ਵੀ ਉੱਥੇ ਜਾਂਦੇ ਆ। ਪਿੱਛੇ ਜੇ ਆਪਣੇ ਨਵਜੋਤ ਸਿੰਘ ਸਿੱਧੂ ਆ ਜਿਹੜੇ, ਉਹ ਵੀ ਜਾ ਕੇ ਆਏ ਸੀ। ਤੇ ਬਾਈ ਅੱਜ ਵੀ ਉਵੇਂ ਕਾਮਯਾਬ ਹੈ, ਕਿਉਂਕਿ ਬਾਈ ਉਵੇਂ ਸਾਦਗੀ ਵਾਲਾ ਬੰਦਾ ਹੈ। ਬਾਕੀ ਤੁਸੀਂ ਵੇਖੋਗੇ ਬਾਈ ਨੂੰ ਪਤਾ ਲੱਗ ਹੀ ਜਾਊਗਾ ਤੁਹਾਨੂੰ। ਗੱਲ ਕਰਦੇ ਬਾਈ ਨੇ ਕੰਮ ਛੱਡਿਆ ਨਹੀਂ, ਵੇਖ ਲਓ ਤੁਸੀਂ। ਉਹ ਦੱਸਦੇ ਹੁੰਦੇ ਸੀ ਵੀ ਅਸੀਂ ਛੋਟੇ ਛੱਪੜੀ ਤੋਂ ਕੰਮ ਸਟਾਰਟ ਕਰਿਆ ਸੀਗਾ ਤੇ ਉਦੋਂ ਵੀ ਐਂ ਸੀ, ਮਤਲਬ ਮੱਛੀ ਚੋਰੀ ਹੋ ਜਾਂਦੀ ਹੁੰਦੀ ਸੀ, ਚੋਰ ਲੈ ਜਾਂਦੇ ਚੱਕ ਕੇ, ਕਿਉਂਕਿ ਐ ਨਾ ਤਾਂ ਗਿਣੀ ਜਾਂਦੀ, ਪਾਣੀ ਵਿੱਚ ਹੁੰਦੀ ਹੈ ਇਹ। ਫਿਰ ਉਹਨੇ ਸਵਾਹ ਸਿੱਟੀ ਵੀ ਪੈਰਾਂ ਦੇ ਨਿਸ਼ਾਨ ਬੰਨ, ਫਿਰ ਉਹਨੇ ਐਂ ਬੰਦੇ ਫੜ ਫੜ ਕੇ ਨਿਗਾਹ ਰੱਖ ਰੱਖ ਕੇ ਕਾਮਯਾਬ ਹੋਏ ਆ ਉਹ। ਤੇ ਅੱਜ ਵੇਖ ਲਓ ਬਾਈ ਕੋ ਕਿੰਨਾ ਕੁਛ ਹੈ ਤੇ ਕਿੰਨੇ ਕਰੋੜਾਂ ਰੁਪਈਆ ਲਾ ਕੇ ਬਾਈ ਨੇ ਜਿਹੜਾ ਘਰ ਪਾਇਆ ਆਪਦਾ, ਹਵੇਲੀ ਪਾਈ ਹੈ, ਬਹੁਤ ਹੀ ਜ਼ਿਆਦਾ ਸੋਹਣੀ। ਨਵੇਂ ਤਰੀਕੇ ਦੇ ਹਿਸਾਬ ਨਾਲ ਜਿਹੜੀ Punjab ਦੀ ਸਭ ਤੋਂ ਸੋਹਣੀ ਹਵੇਲੀ ਮੈਨੂੰ ਉਹ ਲੱਗਦੀ ਹੈ। ਤੇ ਬਾਕੀ ਬਾਈ ਵਰਗੇ ਵੀ ਲੱਗੇ ਹੋਏ ਆ ਤੇ ਇੱਥੇ ਬਾਈ ਵਰਗੇ ਨਰਸਰੀ ਹੈ ਇਸ ਥਾਂ ਤੇ। 2 ਕਿੱਲੇ ਇੱਥੇ ਹੈ ਤੇ 10-10 ਕਿੱਲੇ ਇੱਥੇ ਹੈ। ਤੇ ਜਿਹਦੇ ਵਿੱਚ ਪਹਿਲਾਂ ਬੱਚੇ ਆਉਂਦੇ ਛੋਟੇ ਹੁੰਦੇ ਆ ਤੇ ਜਦੋਂ ਮਾੜੇ ਵੱਡੇ ਹੁੰਦੇ ਆ ਫਿਰ ਉਹਨਾਂ ਨੂੰ ਆ ਜਿਹੜੇ ਵੱਡੇ ਦੋ ਬਣਾ ਰੱਖੇ ਇਹਨਾਂ 'ਚ ਪਾ ਦਿੰਦੇ ਆ ਤੇ ਫਿਰ ਇੱਥੋਂ ਹੀ ਜਦੋਂ ਮਛਲੀ ਵੱਡੀ ਹੁੰਦੀ ਹੈ ਫਿਰ ਉਹਨੂੰ ਮਤਲਬ ਸੇਲ ਕਰ ਦਿੰਦੇ ਆ। ਤੇ ਤਾਰਾਂ ਦਾ ਮਤਲਬ ਆਇਆ ਕੋਈ ਪੰਛੀ ਪੁੰਛੀ ਆ ਕੇ ਮਤਲਬ ਮਛਲੀ ਚੱਕ ਨਹੀਂ ਸਕਦਾ ਗਾ। ਇਹ ਮਤਲਬ ਤਾਰਾਂ ਮੈਨੂੰ ਲੱਗਦਾ ਜਿਵੇਂ ਹੁੰਦੀਆਂ ਹੈਗੀਆਂ ਆਪਣੀ ਪਤੰਗ ਵਾਲੀ ਡੋਰ ਨਹੀਂ ਆਪਾਂ ਕਹਿੰਦੇ ਕੰਚ ਕੁੰਚ ਵਾਲੀ, ਉਵੇਂ ਹੋਣਗੀਆਂ। ਤੇ ਬਾਕੀ ਜੇ ਬਾਈ ਹੁੰਦਾ ਤਾਂ ਪੁੱਛ ਲੈਂਦੇ, ਉਹ ਹੈ ਦੂਰ ਦੂਰ ਤੱਕ। ਅੱਛਾ, ਤੁਹਾਨੂੰ ਇੱਕ ਹੋਰ ਦੱਸਦਾ, ਮਿੱਠੇ ਪਾਣੀ ਲਈ ਮੱਛੀ ਹੈ, ਖਾਰੇ ਵਾਲੀ ਹੈ ਨਹੀਂ, ਝੀਂਗਾ ਮੱਛੀ ਨਹੀਂ, ਇਹ ਦੂਜੀ ਹੈ। ਪਹਿਲਾਂ ਆਪਣੇ ਸਬਸਿਡੀ ਮਿਲਦੀ ਹੁੰਦੀ ਸੀ ਕਿਉਂਕਿ ਆਪਣਾ ਏਰੀਆ ਸੇਮ ਵਾਲਾ ਸੀਗਾ, ਤਾਂ ਕਰਕੇ ਫਿਰ ਸਰਕਾਰ ਵੱਲੋਂ ਸਬਸਿਡੀ ਸੀਗੀ, ਜਿੱਥੇ ਖਾਰਾ ਪਾਣੀ ਹੋਵੇ ਉੱਥੇ ਝੀਂਗਾ ਹੋ ਜਾਂਦੀ ਹੈ। ਤੇ ਉਦੋਂ ਆਪਣੇ ਲੋਕਾਂ ਨੇ ਮਤਲਬ ਝੀਂਗੇ ਦੇ ਫਾਰਮ ਵੀ ਵਾਹਵਾ ਖੋਲ੍ਹੇ ਤੇ ਹੁਣ ਕਈ ਪਿੰਡਾਂ 'ਚੋਂ ਕਿਰਾਏ 'ਤੇ ਮਿਲ ਜਾਂਦੇ ਆ, ਜਿਵੇਂ ਮਾਣੀ ਖੇੜੇ ਸਾਈਡ, ਬਹਾਦਰ ਖੇੜਾ ਸਾਈਡ। ਉੱਥੇ ਆਪਣੇ ਮਾਨ ਸਾਹਿਬ ਕਾ ਵੀ ਹੈਗਾ, ਸੁਖਮਨ ਮਾਨਕਾ, ਤੇ ਉਹਨਾਂ ਨੇ ਵੀ ਚਲਾਇਆ। ਹੁਣ ਐਤਕੀ ਪਤਾ ਨਹੀਂ ਚਲਾਇਆ ਕਿ ਨਹੀਂ ਚਲਾਇਆ, ਨਹੀਂ ਆਏ ਸਾਲ ਚਲਾਉਂਦੇ ਹੁੰਦੇ ਆ। ਤੇ ਕੰਮ ਤਾਂ ਐਂ ਆ ਵੀ ਹੈ ਵਧੀਆ ਇਹ, ਪਰ ਥੋੜ੍ਹਾ ਜਿਹਾ ਸਮਾਂ ਜ਼ਿਆਦਾ ਦੇਣਾ ਪੈਂਦਾ, ਇਨਵੈਸਟਮੈਂਟ ਵੱਡੀ ਹੈ, ਕਮਾਈ ਬਹੁਤ ਹੈ। ਤੁਸੀਂ ਲਾ ਲਓ ਤਾਂ ਮੱਛੀ ਕੀ ਰੇਟ ਹੋਊਗੀ ਕਿੱਲੋ, ਤੇ ਇਹਦਾ ਸੀਜ਼ਨ ਜਾਂਦਾ ਹੀ ਨਹੀਂਗਾ। ਆਪਣੇ ਚਲੋ ਗਰਮੀਆਂ 'ਚ ਖਾਣੀ ਹਟ ਜਾਂਦੇ, ਪਰ ਉੱਧਰ ਕੇਰਲਾ ਕੂਰਲਾ ਸਾਈਡ ਤਾਂ ਚੱਲੀ ਜਾਂਦੀ ਰਹਿੰਦੀ ਹੈ, ਉੱਧਰ ਲੋਕ ਜ਼ਿਆਦਾ ਖਾਂਦੇ ਆ ਆਪਣੇ ਨਾਲੋਂ। ਬਾਕੀ ਹੁਣ ਐਂ ਆ ਵੀ ਮੇਰੇ ਹਿਸਾਬ ਨਾਲ ਹੋਊਗੀ 1000-1200 ਨੂੰ ਆਮ ਮੱਛੀ ਕਿੱਲੋ। ਪਾਈਆ ਹੋ ਗਈ ਹੁਣ, ਮੈਨੂੰ ਲੱਗਦਾ ਪਹਿਲਾਂ 200 ਦੀ ਹੁੰਦੀ ਸੀ, ਹੁਣ 250 ਦੀ, 300 ਦੀ ਵੀ ਦੇ ਜਾਂਦੇ ਅਲੱਗ-ਅਲੱਗ ਵੈਰਾਈਟੀ ਹਿਸਾਬ ਨਾਲ। ਤੇ ਤਾਂ ਕਰਕੇ ਫਿਰ ਮੱਛੀ ਲੱਗਦੀ ਬਹੁਤ ਹੈ। ਬਾਕੀ ਠੰਡ ਵਿੱਚ ਤਾਂ ਖਾਸ ਤੌਰ 'ਤੇ ਲੱਗਦੀ, ਹੁਣ ਵਿਆਹ ਵੂਹ ਚੱਲ ਪੈਣਗੇ। ਬਾਕੀ ਬਾਈ ਵਰਗੇ ਹੁੰਦੇ ਤਾਂ ਪੁੱਛਦੇ ਮੰਡੀ ਮੰਡੀ ਕਰਨ ਦਾ ਕੀ ਸਿਸਟਮ ਹੈ। ਜਿਹੜਾ ਝੀਂਗਾ ਸੀ ਉਹ ਵੀ ਬਾਹਰੋਂ ਆਉਂਦਾ। ਹੁਣ ਝੀਂਗੇ ਵਿੱਚ ਵੀ ਹੁਣ ਕਈ ਬੰਦੇ ਕਾਮਯਾਬ ਵੀ ਹੋਏ ਆ, ਕਈ ਨਹੀਂ ਵੀ ਕਾਮਯਾਬ ਹੋਏ। ਇਹਦਾ ਵੀ ਕਈ ਕਾਰਨ ਆ। ਹੁਣ ਆਪਾਂ ਫਿਰ ਚੀਜ਼ ਕਣੀ ਜ਼ਿਆਦਾ ਧਿਆਨ ਦਿੰਦੇ ਹਾਂ, ਜਿਵੇਂ ਆਪਾਂ ਕਹਿ ਦਈਏ ਪੋਲਟਰੀ ਫਾਰਮ ਖੋਲ੍ਹਣਾ ਨਾ, ਹੁਣ ਆਪਾਂ ਨੂੰ ਕਈ ਬੰਦੇ ਤਾਂ ਐਂ ਰਾਏ ਦੇਣਗੇ, ਯਾਰ ਇੰਨੇ ਤਾਂ ਫੇਲ ਹੋ ਗਏ, ਕਿੰਨੇ ਜਾਣੇ ਫੇਲ ਹੋ ਗਏ ਬਈ, ਉਹਨੇ ਖੋਲ੍ਹਿਆ ਉਹ ਫੇਲ ਹੋ ਗਿਆ। ਪਰ ਉਹ 'ਚ ਕਾਮਯਾਬ ਵੀ ਹੁੰਦੇ ਆ, ਕਾਮਯਾਬ ਹੁੰਦੇ ਆ ਤਾਂ ਹੀ ਅੰਡੇ ਆਉਂਦੇ ਆ। Punjab ਦੇ ਜੇ ਆਪਾਂ ਜਾਈਏ ਗੁਰਦਾਸਪੁਰ ਵਾਲੀ ਸਾਈਡ, ਉੱਧਰ ਬਹੁਤ ਵੱਡੇ ਵੱਡੇ ਪੋਲਟਰੀ ਫਾਰਮ ਹੈ ਜਿਹੜੇ ਕਾਮਯਾਬ ਹੋਏ ਆ, ਜਿਹੜੇ ਮਤਲਬ Punjab ਵਿੱਚ ਤਾਂ ਚਲੋ ਸਪਲਾਈ ਕਰਦੇ ਕਰਦੇ, ਹਿਮਾਚਲ 'ਚ ਬਹੁਤ ਕਰਦੇ ਆ। ਉਹਨਾਂ ਦਾ ਕੰਮ ਬਹੁਤ ਵੱਡੇ ਪੱਧਰ 'ਤੇ ਹੈ। ਅਤੇ ਸਭ ਤੋਂ ਵੱਡੀ ਉਦਾਹਰਨ ਸਾਡੇ ਪਿੰਡ ਦੇ ਆਪ ਚਾਚੇ ਦਿਲਪ੍ਰੀਤ ਕੇ, ਉਹਨਾਂ ਦਾ ਜਿਹੜਾ ਹੈਗਾ ਪੋਲਟਰੀ ਫਾਰਮ, ਉਹ ਵੀ ਲੇਅਰ ਹੈ। ਲੇਅਰ ਹੁੰਦਾ ਆਂਡੇ ਵਾਲਾ ਜਿਹੜਾ ਸਿਸਟਮ ਹੁੰਦਾ, ਆਂਡੇ ਵਾਲੀ ਮੁਰਗੀ, ਅਤੇ ਉਹ ਵੀ ਬਹੁਤ ਵਧੀਆ ਚੱਲੀ ਜਾਂਦਾ ਉਹਨਾਂ ਦਾ ਕੰਮ, ਬਹੁਤ ਸਾਲਾਂ ਤੋਂ ਕਰਦੇ ਆ ਰਹੇ ਆ, ਪੂਰਾ ਵਧੀਆ। ਪਰ ਵਧੀਆ ਰਹਿਣ ਦਾ ਕਾਰਨ ਆਏ ਆ ਬਾਈ ਜਿੱਥੇ ਆਪ ਡਿਊਟੀ ਦਿੰਦੇ ਆ, ਅਤੇ ਭਾਵੇਂ ਤੁਸੀਂ ਹੁਣ ਜਾ ਕੇ ਵੇਖ ਲਓ, ਹੁਣ ਵੀ ਉੱਥੇ ਆਪ ਖੜ੍ਹੇ ਹੋਣਗੇ।
ਜਦੋਂ ਫੇਲ ਕੰਮ ਉਦੋਂ ਹੁੰਦਾ ਜਦੋਂ ਆਪਾਂ ਆਪ ਕੰਮ ਖੋਲ ਲਈਏ ਤੇ ਧਿਆਨ ਨਾ ਦੇਈਏ। ਤਾਂ ਕਰਕੇ ਜੇ ਉਹ ਆਪਾਂ ਕੋਈ ਕੰਮ ਚਲਾਇਆ ਤਾਂ ਉਹਦੇ ਉੱਤੇ ਬੈਠਣਾ ਵੀ ਆਪ ਪੈਂਦਾ, ਫੇਰ ਹੀ ਬੰਦੇ ਨੂੰ ਕਾਮਯਾਬੀ ਮਿਲਦੀ ਹੈ। ਤੇ ਬਾਕੀ ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ, ਆਹ ਲਹਿਰਾਂ ਵੇਖ ਸਕਦੇ ਹੋ। ਤੇ ਆਵਾਜ਼ ਵਿੱਚ ਡਿਸਟਰਬੈਂਸ ਆਈ ਤਾਂ ਮੈਂ ਇੱਕ ਵਾਰੀ ਹੋਰ ਕਹਿ ਦਿੰਦਾ ਸੌਰੀ। ਉਹਦਾ ਚਾਚਾ ਜੀ ਨੂੰ ਫੋਨ ਲਾਇਆ, ਚੱਕਿਆ ਨੀਗਾ, ਨਹੀਂ ਵੇਖ ਕੇ ਆਉਂਦੇ ਵੀ ਹਵੇਲੀ ਕਿੰਨੀ ਕੁ ਤਿਆਰ ਹੋ ਗਈ। ਅਸਲ ਅੱਜ ਗਏ ਆ ਮੈਨੂੰ ਲੱਗਦਾ ਸਾਰੇ ਸ਼੍ਰੀ ਅੰਮ੍ਰਿਤਸਰ ਸਾਹਿਬ, ਤੇ ਪਾਠ ਰਖਾਇਆ ਸੀ ਉੱਥੇ ਮੈਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਨੇ, ਤਾਂ ਕਰਕੇ ਸਾਰੇ ਉੱਧਰ ਗਏ ਵੇ ਆ। ਤੇ ਸਾਹਮਣੇ ਆ ਗਿਆ ਜੀ ਮੇਰਾ ਪਿੰਡ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਵੈਸੇ ਮੈਂ ਦਿਖਾਇਆ ਹੀ ਹੈ, ਪਰ ਥੋੜ੍ਹਾ ਜਿਹਾ ਐਸ ਵਿਊ ਤੋਂ ਵਧੀਆ ਲੱਗਦਾ। ਉਧਰ ਵੀ ਢਾਣੀ ਹੈ, ਆ ਚਾਚੇ ਕੀ ਆ ਗਈ ਢਾਣੀ, ਉਹ ਚਾਚੇ ਜਗਵੀਰ ਕੀ ਆ ਗਈ। ਆਹ ਆ ਗਿਆ ਜੀ ਆਪਣਾ ਖੂਬਸੂਰਤ ਪਿੰਡ। ਵਾਹ ਜੀ ਵਾਹ। ਹੋਰ ਗੱਲਾਂ ਦੀ ਗੱਲਾਂ ਨਾ ਵੀ ਕੈਮਰੇ 'ਚ ਪਿੰਡ ਸੋਹਣਾ ਬਹੁਤ ਲੱਗਦਾ ਹੁੰਦਾ। ਅਸਲ ਇੱਕ ਕਾਰਨ ਐਂ ਵੀ ਹੁੰਦਾ, ਆਪਾਂ ਜਿੱਥੇ ਰਹਿੰਦੇ ਹੋਗੇ ਨਾ ਉਸ ਚੀਜ਼ ਕਨੀ ਆਪਾਂ ਥੋੜ੍ਹਾ ਜਿਹਾ ਐਂ ਲੱਗਦਾ ਨੋਰਮਲ ਚੀਜ਼ ਹੈ। ਬਾਹਰਲੇ ਬੰਦੇ ਇਸ ਚੀਜ਼ ਨੂੰ ਵੇਂਹਦੇ ਆ, ਕੈਮਰਾ ਥੋੜ੍ਹਾ ਜਿਹਾ ਐਂ ਦਿਖਾ ਦਿੰਦਾ ਵੀ ਚੀਜ਼ ਬਾਹਲੀ ਸੋਹਣੀ ਲੱਗਦੀ ਹੈ। ਵਾਹ ਜੀ ਵਾਹ। ਇੱਧਰ ਆ ਗਏ ਜੀ ਆਪਣਾ ਵਾਟਰ ਬਾਕਸ, ਦੋ ਟੈਂਕੀਆਂ ਪਾਣੀ ਦੀਆਂ। ਕਿੱਥੇ ਰਹਿ ਗਿਆ? ਆ ਸੀ। ਥੋੜ੍ਹਾ ਜ਼ੂਮ ਜ਼ਿਆਦਾ ਕੀਤਾ ਤਾਂ ਕਰਕੇ ਥੋੜ੍ਹਾ ਜਿਹਾ ਕੈਮਰਾ ਲਾਉਣ 'ਚ ਦਿੱਕਤ ਆ ਰਹੀ ਹੈ। ਬਾਕੀ ਬਸ 17 ਨੂੰ ਮੈਂ ਜਾ ਰਿਹਾ ਜੀ ਘੁੰਮਣ, ਤੇ ਜਲਦੀ ਅਪਡੇਟ ਦਿੰਦੇ ਹਾਂ ਕਿੱਥੇ ਜਾਂਦੇ ਹਾਂ। ਤੇ ਮੈਂ ਤੁਹਾਨੂੰ ਦੱਸ ਦਿੰਦਾ, ਨੇੜੇ ਆ ਕੇ ਵੀ ਦੱਸ ਦੂੰਗਾ। ਇੱਕ ਸਰਪ੍ਰਾਈਜ਼ ਆ ਬਹੁਤ ਵਧੀਆ, ਜਿਹੜੀ ਮੈਂ ਗੱਲ ਕਹੀ ਸੀ, ਹੁਣ ਕਈ ਲੋਕ ਝੂਠ ਮੰਨਦੇ ਸੀ ਕਿ ਸੱਚ ਮੰਨਦੇ ਸੀ, ਤੇ ਜਿਹੜੇ ਝੂਠ ਮੰਨਦੇ ਸੀ ਉਹਨਾਂ ਨੂੰ ਵੀ ਸੱਚ ਦਿਖਾ ਦਿਆਂਗੇ ਆਪਾਂ। ਬਸ ਥੋੜ੍ਹੇ ਦਿਨ ਰੁਕੋ। ਇਹ ਹੈ ਜੀ ਸਾਡੇ ਪਿੰਡ ਤੋਂ ਜਿਹੜੀ ਮਨੀਆਂ ਵਾਲੀ ਰੋਡ ਹੈ, ਰੋਡਾਂ ਸਾਡੇ ਸਾਰੀਆਂ ਪੱਕੀਆਂ, ਤੇ ਜਮਾਂ ਰੋਡ ਦੇ ਉੱਤੇ ਆਹ ਬਣਿਆ ਹੋਇਆ fish farm. ਬਾਈ ਜੀ ਵਰਗੇ ਹੈ ਨਹੀਂ, ਕਾਸ਼ ਹੁੰਦੇ। ਚਲੋ ਕੋਈ ਨਹੀਂ, ਜੇ ਬਾਈ ਜੀ ਮੇਰੀ ਵੀਡੀਓ ਵੇਖ ਰਹੇ ਹੋ ਤਾਂ ਮੈਨੂੰ ਮੈਸੇਜ ਜਾਂ ਫੋਨ ਜ਼ਰੂਰ ਕਰਿਓ, ਤਾਂ ਜੋ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਵੀਡੀਓ ਬਣਾ ਸਕੀਏ ਤੇ ਫਿਰ ਆਪਾਂ ਅਪਲੋਡ ਕਰੀਏ। ਬਾਕੀ ਦੋਸਤੋ ਇੱਕ ਗੱਲ ਹੋਰ ਆ, ਤੁਹਾਨੂੰ ਪਤਾ ਵੀ ਡੱਲੇਵਾਲ ਸਾਹਿਬ ਕੀ ਕੁਛ ਕਰ ਰਹੇ ਆ ਕਿਸਾਨਾਂ ਵਾਸਤੇ, Punjab ਵਾਸਤੇ, ਤੇ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਅਸੀਂ ਵੀ ਜਾਵਾਂਗੇ ਤੇ ਸਾਰੇ ਜਾਓ, ਜਿੰਨਾ ਤੁਹਾਡੇ ਕੋਲ ਸਮਾਂ ਹੈ ਉਹਦੇ ਹਿਸਾਬ ਨਾਲ ਆਪਦੀ ਹਾਜ਼ਰੀ ਲਵਾ ਕੇ ਆਓ। ਤੇ ਹੁਣ ਵਿਆਹ ਵੀ ਸਾਰਿਆਂ ਨੂੰ ਖਤਮ ਹੋ ਹੀ ਜਾਣਗੇ 15-16 ਤਾਈਂ। ਤੇ ਇੱਕ ਕਿਸਾਨ ਹੋਣ ਦੇ ਨਾਤੇ, punjabi ਹੋਣ ਦੇ ਨਾਤੇ, ਮਜ਼ਦੂਰ ਹੋਣ ਦੇ ਨਾਤੇ ਆਪਣਾ ਫਰਜ਼ ਬਣਦਾ ਹੈ ਵੀ ਆਪਾਂ ਜਿੰਨਾ ਯੋਗਦਾਨ ਹੋ ਸਕਿਆ ਓਨਾ ਪਾਈਏ ਤੇ ਆਪਦੇ ਦੋਸਤਾਂ ਨੂੰ ਵੀ ਆਖੀਏ, ਯਾਰਾਂ ਬੇਲੀਆਂ ਨੂੰ ਵੀ ਆਖੀਏ। ਬਾਕੀ ਦੋਸਤੋ ਤੁਹਾਨੂੰ ਪਤਾ ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ, ਤੇ ਬਾਕੀ ਪਿੰਡ ਦੀਆਂ ਵੀਡੀਓ ਨਾ ਥੋੜ੍ਹੇ ਪਿੰਡ ਦੇ ਹਾਲਾਤ ਠੀਕ ਨਹੀਂ ਹੋ ਜਾਣ ਤਾਂ ਠੀਕ ਹੈ। ਇੱਕ ਤਾਂ ਤੁਹਾਨੂੰ ਪਿੱਛੇ ਦੱਸਿਆ ਸੀ ਬੜੀ ਮੰਦਭਾਗੀ ਘਟਨਾ ਹੋਈ ਹੈ, ਇੱਕ ਹੋਰ ਮੇਰੇ ਦੋਸਤ ਹੈ ਉਹਨਾਂ ਦੇ ਦਾਦੀ ਜੀ ਚਲੇ ਗਏ, ਤੇ ਬਾਕੀ ਕੋਈ ਨਹੀਂ, ਥੋੜ੍ਹੇ ਹਾਲਾਤ ਸੈੱਟ ਹੋਣ ਦਿਓ। ਤੇ ਬਾਕੀ ਬਸ ਜਲਦੀ 2-4 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਅਪਡੇਟ ਦਿੰਦਾ ਮੈਂ। ਤੇ ਜਾ ਰਹੇ ਹਾਂ ਘੁੰਮਣ, ਤੇ ਉਧਰ ਵਾਲੇ ਬਲੌਗ ਜਿਹੜੇ ਆਉਣਗੇ ਤੁਹਾਨੂੰ ਬੜੇ ਵਧੀਆ ਲੱਗਣਗੇ। ਤੇ ਜਿਹੜੀ ਮੈਂ ਗੱਲ ਕਹੀ ਹੈ ਉਹ ਯਾਦ ਰੱਖਿਓ, ਕਿਸੇ ਵੀ ਬਲੌਗ 'ਚ ਕਦੋਂ ਵੀ ਕੁਝ ਵੀ ਹੋ ਸਕਦਾ, ਬਹੁਤ ਬੜਾ ਸਰਪ੍ਰਾਈਜ਼ ਹੈ। ਓਕੇ ਦੋਸਤੋ, ਮਿਲਦੇ ਆ ਫਿਰ ਕੱਲ੍ਹ ਨੂੰ।